ਤੋ ਇਹ ਵਾਰਡ ਨੰਬਰ 71 ਚ ਮੈਂ ਖੜਾ ਹਾਂ। ਇਹ ਵੈਸਟ ਹੈਗਾ ਏਰੀਆ। ਲੀਨਾ ਸ਼ਰਮਾ ਜੀ ਇੱਥੋਂ ਚੁਣਾਵ ਲੜ ਰਹੇ ਨੇ। ਸੋ ਇਹ ਸਾਡੇ ਕੋਲੇ ਵੋਟਰ ਕਾਰਡ ਹੈਗੇ ਨੇ। ਸੋ ਇਹ ਸਾਡੇ ਭੈਣ ਜੀ ਖੜੇ ਹੈ, ਇਹਨਾਂ ਦਾ ਇਹ ਹੈ,
ਮੇਰਾ 73 ਨੰਬਰ ਹੈ।
ਇਹਨਾਂ ਦੀ ਡਾਟਰ ਇਨ ਲਾਅ ਦਾ ਹੈ, ਇਹਨਾਂ ਦਾ ਆਪਣਾ ਹੈ। ਸੋ ਇਹਨਾਂ ਲੋਕਾਂ ਨੇ ਐਮਐਲਏ ਵੇਲੇ ਵੋਟਾਂ ਪਾਈਆਂ, ਲੇਕਿਨ ਐਮਪੀ ਵੇਲੇ ਪਾਈਆਂ। ਨਾਓ ਇਹਨਾਂ ਕੋਲੇ ਵੋਟਸ, ਇਹਨਾਂ ਕੋਲੇ ਕਾਰਡ ਹੈਗੇ ਆ, ਲੇਕਿਨ ਇਹਨਾਂ ਦੀ ਅੰਦਰ ਜਦੋਂ ਗਏ ਤਾਂ ਇਹਨਾਂ ਦੀ ਵੋਟ ਕੱਟ ਦਿੱਤੀ ਗਈ। ਸੋ ਇਲੈਕਸ਼ਨ ਕਮਿਸ਼ਨ ਨੇ ਜਾਂ ਪ੍ਰਸ਼ਾਸਨ ਨੇ ਜਾਂ ਸਰਕਾਰ ਨਾਲ ਮਿਲ ਕੇ, because ਆਹ ਦੇਖੋ, ਹੁਣ ਇੱਥੇ ਖੜੇ ਆ ਚਾਰੇ ਬੰਦੇ ਜਿਹੜੇ ਲੱਗਦਾ ਕਿ ਮੈਨੂੰ ਹੋ ਸਕਦਾ ਹੈ, ਮੈਨੂੰ ਉਮੀਦ ਹੈ ਕਿ ਸਾਨੂੰ ਵੋਟ ਪਾ ਕੇ ਆਉਣਗੇ, ਲੇਕਿਨ ਇਹ ਕਿਸੇ ਨੂੰ ਵੀ ਚਾਹੇ ਵੋਟ ਪਾ ਕੇ ਆਉਣ, ਲੇਕਿਨ ਇਸ ਤਰ੍ਹਾਂ ਇਹਨਾਂ ਦੀਆਂ ਵੋਟ ਕੱਟੀ ਜਾਣੀ, ਮੈਨੂੰ ਲੱਗਦਾ ਇਹ ਸੀਰੀਅਸ ਇਸ਼ੂ ਹੈਗਾ। ਐਂਡ ਇਹ ਜਿਹੜਾ ਇਸ਼ੂ ਹੈਗਾ, ਇਹ ਇਕੱਲਾ ਇਸ ਬੂਥ ਦਾ ਇਸ਼ੂ ਨਹੀਂ ਹੈ। ਇਹ ਮੈਂ ਜਿੱਥੇ ਜਾ ਰਿਹਾ ਉੱਥੇ ਹੀ ਕੋਈ ਨਾ ਕੋਈ ਚਾਰ ਪੰਜ ਬੰਦੇ ਮੈਨੂੰ ਮਿਲ ਜਾਂਦੇ ਕਿ ਸਾਡੀ ਵੋਟ ਕੱਟੀ ਗਈ। ਇਹ ਤਾਂ ਪੜ੍ਹੇ ਲਿਖੇ ਲੋਕ ਹੈ, ਇਹ ਤਾਂ ਇਸ ਗੱਲ ਦਾ ਰੌਲਾ ਵੀ ਪਾ ਰਹੇ ਔਰ ਗੱਲ ਵੀ ਕਰ ਰਹੇ। ਅਦਰਵਾਈਜ਼ there are people ਜਿਹੜੇ ਵਿਚਾਰੇ ਪੜ੍ਹੇ ਲਿਖੇ ਨਹੀਂ ਹੈ, ਉਹ ਵਿਚਾਰੇ ਘਰ ਮੁੜ ਜਾਂਦੇ, ਉਹਨਾਂ ਨੂੰ ਕਹਿੰਦੇ ਤੁਹਾਡੀ ਵੋਟ ਨਹੀਂ ਹੈ। ਸੋ ਮੈਨੂੰ ਲੱਗਦਾ ਕਿ ਇਹ ਸੀਰੀਅਸ ਕ੍ਰਾਈਮ ਇਸ਼ੂ ਹੈਗਾ, ਇਹਦੇ ਤੇ ਕੋਗਨੀਜੈਂਸ ਲੈਣ ਦੀ ਲੋੜ ਹੈ ਔਰ ਮੈਂ ਇਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਕੋਲੇ ਅਸੀਂ ਲੋਕ ਜਾਵਾਂਗੇ, ਕੰਪਲੇਂਟ ਕਰਾਂਗੇ। ਔਰ ਕਿੰਨਾ ਲੋਕਾਂ ਦੀ ਇਨਵੋਲਵਮੈਂਟ ਹੈਗੀ ਹੈ, 100% ਗਵਰਨਮੈਂਟ ਦੇ ਲੋਕਾਂ ਦੀ ਇਨਵੋਲਵਮੈਂਟ ਹੋਏਗੀ, because ਸਾਡੀ ਤਾਂ ਗਵਰਨਮੈਂਟ ਦੀ ਗਵਰਨਮੈਂਟ ਨਹੀਂ ਹੈ। So it's a serious crime ਕਿ ਤੁਸੀਂ ਡੈਮੋਕ੍ਰੇਸੀ ਦੇ ਵਿੱਚ ਕਿਸੇ ਦਾ ਕਾਰਡ ਬਣਿਆ ਹੋਵੇ। ਜੇ ਇਹੀ ਗੱਲ ਅਮਰੀਕਾ ਕੈਨੇਡਾ 'ਚ ਹੋਵੇ ਤਾਂ ਮੇਰਾ ਖਿਆਲ ਉਹਨੂੰ 10 ਸਾਲ ਦੀ ਕੈਦ ਹੋ ਸਕਦੀ ਹੈ। ਸੋ ਆਹ ਹਾਲਾਤ ਹੈ ਤੁਹਾਡੇ ਸਾਹਮਣੇ ਹੈ ਇਹ ਕਾਰਡਸ। ਸੋ ਮੈਂ ਡੀਸੀ ਨਾਲ ਵੀ ਗੱਲ ਕੀਤੀ ਹੈ ਹੁਣੇ, ਡਿਪਟੀ ਕਮਿਸ਼ਨਰ ਜੋਰਵਾਲ ਸਾਹਿਬ ਨਾਲ। ਹੀ ਸੈਡ ਹੁਣ ਇਸ ਮੌਕੇ ਤੇ ਮੈਂ ਕੁਝ ਨਹੀਂ ਕਰ ਸਕਦਾ, ਬਟ ਚਲੋ ਦੇਖਦੇ ਹਾਂ ਕੀ ਹੁੰਦਾ ਹੈ, ਇਹ ਲੜਾਈ ਲੜਾਂਗੇ ਅਸੀਂ। Thank you. ਤੋ ਇਹ ਵਾਰਡ ਨੰਬਰ 71 ਚ ਮੈਂ ਖੜਾ ਹਾਂ। ਇਹ ਵੈਸਟ ਹੈਗਾ ਏਰੀਆ। ਲੀਨਾ ਸ਼ਰਮਾ ਜੀ ਇੱਥੋਂ ਚੁਣਾਵ ਲੜ ਰਹੇ ਨੇ। ਸੋ ਇਹ ਸਾਡੇ ਕੋਲੇ ਵੋਟਰ ਕਾਰਡ ਹੈਗੇ ਨੇ। ਸੋ ਇਹ ਸਾਡੇ ਭੈਣ ਜੀ ਖੜੇ ਹੈ, ਇਹਨਾਂ ਦਾ ਇਹ ਹੈ,
ਮੇਰਾ 73 ਨੰਬਰ ਹੈ।
ਇਹਨਾਂ ਦੀ ਡਾਟਰ ਇਨ ਲਾਅ ਦਾ ਹੈ, ਇਹਨਾਂ ਦਾ ਆਪਣਾ ਹੈ। ਸੋ ਇਹਨਾਂ ਲੋਕਾਂ ਨੇ ਐਮਐਲਏ ਵੇਲੇ ਵੋਟਾਂ ਪਾਈਆਂ, ਲੇਕਿਨ ਐਮਪੀ ਵੇਲੇ ਪਾਈਆਂ। ਨਾਓ ਇਹਨਾਂ ਕੋਲੇ ਵੋਟਸ, ਇਹਨਾਂ ਕੋਲੇ ਕਾਰਡ ਹੈਗੇ ਆ, ਲੇਕਿਨ ਇਹਨਾਂ ਦੀ ਅੰਦਰ ਜਦੋਂ ਗਏ ਤਾਂ ਇਹਨਾਂ ਦੀ ਵੋਟ ਕੱਟ ਦਿੱਤੀ।